ਮੁਝਾ ਓਕੇ ਜੀ ਓਕੇ ਕਰੋ ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ 16 11 ਨੂੰ ਸਰਦਾਰ ਮਨਜੀਤ ਸਿੰਘ ਖਿਲਚੀਆਂ ਥਾਣੇ ਦੇ ਵਿੱਚ ਮਰਡਰ ਹੋਇਆ ਸੀਗਾ ਜੋ ਦੋ ਅਣਪਛਾਤੇ ਨੌਜਵਾਨਾਂ ਨੇ ਮਾਸਕ ਦੇ ਸੀਗੇ ਤੇ ਉਹਦੇ ਵਿੱਚ ਜਿਵੇਂ ਕੱਲ ਦਾ ਘਟਨਾਕਰਮ ਤੁਹਾਡੇ ਸਾਰਿਆਂ ਪ੍ਰੈਸ ਦੇ ਸਾਹਮਣੇ ਹੈਗਾ ਕਿ ਐਸਐਸਪੀ ਅੰਮ੍ਰਿਤਸਰ ਰੂਲਰ ਸ਼੍ਰੀ ਸੁਹੇਲ ਮੀਰ ਜੀ ਨੇ ਆਪਣੇ ਪਰਸਨਲ ਨਿਗਰਾਨੀ ਹੇਠ ਜਿਹੜੀਆਂ ਟੀਮਾਂ ਨਿਯੁਕਤ ਕੀਤੀਆਂ ਇਹ ਬਲੀ ਲੈਡ ਬਾਈ ਡੀਐਸਪੀ ਗੁਰਿੰਦਰ ਨਾਗਰਾ ਗੁਰਿੰਦਰ ਅਰुण ਸ਼ਰਮਾ ਉਹਨਾਂ ਨੇ ਜਿਹੜੇ ਦੋ ਉਹ ਮੁਜਰਮ ਸੀ ਮੇਨ ਜਿਹੜੇ ਇੱਕ ਰਾਜਨ ਬਿੱਲਾ ਜਿਹਦਾ ਕੱਲ ਪੁਲਿਸ ਐਕਸ਼ਨ ਦੇ ਵਿੱਚ ਜਿਹੜਾ ਨਿਊਟਰਲਾਈਜ਼ ਹੋਇਆ ਤੇ ਦੂਸਰਾ ਸ਼ਮੀ ਮਨਦੀਪ ਸ਼ਮੀ ਜਿਸ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ ਉਸ ਦੀ ਲੜੀ ਦੇ ਵਿੱਚ ਹੀ ਜਦੋਂ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਇਹ ਪਤਾ ਲੱਗਿਆ ਸੀਗਾ ਕਿ ਇਹ ਜਿਹੜੀ ਸਾਨੂੰ ਜਿਹੜੀ ਜਿੱਦਾਂ ਉਸ ਨਾਲ ਕੜੀ ਨਾਲ ਕੜੀ ਜੋੜੀ ਤੇ ਅੱਜ ਸਾਨੂੰ ਸੋਰਸ ਨੇ ਦੱਸਿਆ ਕਿ ਇਹ ਜਿਹੜੇ ਵਾਰਦਾਤ ਜਦੋਂ ਹੋਈ ਹੈ ਜਿਹੜੇ ਇਹ ਸਾਰੇ ਵੈਪਨ ਹੈ ਉਹਨਾਂ ਦੇ ਡਿਸਕਲੋਜ਼ਰ ਤੋਂ ਵੀ ਤੇ ਪਲੱਸ ਸਾਡੀ ਜਿਹੜੀ ਆਪਦੀ ਇੰਟੈਲੀਜੈਂਸ ਹੈ ਉਹਦੇ ਤੋਂ ਇਹ ਗੱਲ ਸਾਹਮਣੇ ਆਈ ਕਿ ਜਿਹੜੇ ਉਸ ਮਰਡਰ ਦੇ ਵਿੱਚ ਜਿਹੜੇ ਵੈਪਨ ਯੂਜ਼ ਕੀਤੇ ਗਏ ਸੀਗੇ ਉਹ ਇਹ ਸੁਖਪ੍ਰੀਤ ਈਲੇ ਸੁਖ ਜੋ ਕਿ ਪਟਿਆਲਾ ਜ਼ਿਲ੍ਹੇ ਦਾ ਰਹਿਣ ਵਾਲਾ ਹੈਗਾ ਉਸ ਨੇ ਇਹਨਾਂ ਨੂੰ ਪ੍ਰੋਵਾਈਡ ਕੀਤੇ ਸੀਗੇ ਆਪਣੇ ਫੋਰਨ ਹੈਂਡਲਰਾਂ ਦੇ ਕਹਿੰਦੇ ਅਤੇ ਇਹ ਜਿਹੜੇ ਦੋ ਮੁਜਰਮ ਸੀਗੇ ਆਪਣਾ ਉਸ ਖਿਲਚਿਆ ਮਰਡਰ ਕੇਸ ਦੇ ਵਿੱਚ ਉਹ ਕ੍ਰਾਈਮ ਕਰਕੇ ਇਹਦੇ ਕੋਲੇ ਇਹ ਉਹਨਾਂ ਨੂੰ ਪਨਾਹ ਵੀ ਦਿੰਦਾ ਹੈ ਉਹਦੇ ਕੋਲੇ ਜਾ ਕੇ ਰਹਿੰਦੇ ਵੀ ਹੈ ਜ਼ਿਲ੍ਹਾ ਪਟਿਆਲਾ ਦੇ ਵਿੱਚ ਅੱਜ ਸਾਨੂੰ ਇੱਕ ਪ੍ਰੋਸੀਜਰ ਸੂਤਰਾ ਮਿਲਿਆ ਸੀ ਕਿ ਇਹ ਫੇਰ ਇੱਥੇ ਇਸ ਇਲਾਕੇ ਦੇ ਵਿੱਚ ਆਇਆ ਵਿਆ ਇਸ ਨੇ ਆਪਣੇ ਫੋਰਨ ਹੈਂਡਲਰਾਂ ਦੇ ਇਸ਼ਾਰੇ ਤੇ ਆਪਣੇ ਕਿਸੇ ਹੋਰ ਮੋਡਿਊਲ ਨਾਲ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਹੈਗਾ ਉਸ ਸਬੰਧ ਵਿੱਚ ਹੀ ਸਾਰਾ ਨੋਟਿਸ ਵਿੱਚ ਐਸਐਸਪੀ ਸਾਹਮਣੇ ਲਿਆਂਦਾ ਤੇ ਇਹਨਾਂ ਨੇ ਆਪਣੇ ਨਿਜਰ ਨਿਗਰਾਨੀ ਟੀਮਾਂ ਜਿਹੜੀਆਂ ਹੈਗੀਆਂ ਬਣਾਈਆਂ ਯਾਦਵਿੰਦਰ ਜਿਹੜੇ ਡੀਐਸਪੀ ਟਾਰੀ ਨੇ ਅਜੇਪਾਲ ਜਿਹੜੇ ਐਸਐਚਓ ਕੰਬੋ ਨੇ ਇਨਸਪੈਕਟਰ ਜਿਹੜੇ ਸੀਆਈ ਨੇ ਤੇ ਨਾਗਰਾ ਸਾਹਿਬ ਇਹਨਾਂ ਨੇ ਰਲ ਕੇ ਇੱਕ Trap ਲੇ ਕੀਤਾ ਸੀਗਾ ਤਾਂ ਫਿਰ ਜਿੱਦੋਂ ਇਹ ਜਦੋਂ ਆਹ ਜਿਸ ਤਰ੍ਹਾਂ ਤੁਸੀਂ ਮੌਕਾ ਦੇਖਿਆ ਹੈਗਾ ਇਧਰੋਂ ਆ ਰਿਹਾ ਸੀਗਾ ਤੇ ਇਸ ਨੂੰ ਜਿਸ ਤਰ੍ਹਾਂ ਰੁਕਣ ਦਾ ਇਸ਼ਾਰਾ ਕੀਤਾ ਤੇ ਇਸ ਨੂੰ ਪਤਾ ਲੱਗ ਗਿਆ ਸੀਗਾ ਕਿ ਪੁਲਿਸ ਨੂੰ ਕੋਈ ਪੁਖਤਾ ਜਾਣਕਾਰੀ ਹੋਣੀ ਹੈ ਇਸ ਨੇ ਅਨਪਰੋਵਕਡ ਫਾਇਰਿੰਗ ਕੀਤੀ ਹੈ ਪੁਲਿਸ ਦੇ ਉੱਤੇ ਤੇ ਉਹਦੇ ਵਿੱਚ ਜਿਹੜਾ ਹੈਗਾ ਉਹਦੇ ਵਿੱਚ ਇਨ ਐਕਸਚੇਂਜ ਆਫ ਫਾਇਰ ਦੇ ਵਿੱਚ ਹੀ ਇੰਜਰਡ ਹੋਇਆ ਐਂਡ ਹੀ ਹੈਜ਼ ਬੀਨ ਓਵਰਪਾਵਰਡ ਮੌਕੇ ਤਾਂ ਸੀ ਅਸੀਂ ਨੇ ਹਲੇ ਇਨਸਪੈਕਟ ਕੀਤਾ ਹੈਗਾ ਹਲੇ ਇੱਕ ਨਹੀਂ ਨਾਮੰਦੀ ਗਲੌਕ ਦੀ ਗਲੌਕ ਪਿਸਟਲ ਹਲੇ ਦਿਖ ਰਹੀ ਹੈ ਬਾਕੀ ਫੋਰੈਂਸਿਕ ਟੀਮ ਜਿਹੜੀ ਹੈਗੀ ਹੈ ਇਜ਼ ਔਨ ਦੀ ਸੀਨ ਉਹ ਸਾਰਾ ਜਹਨ ਇਹਦਾ ਸੀਨੋ ਕ੍ਰਾਈਮ ਦਾ ਜਿਹੜੀ ਜਾਂਚ ਕਰੇਗੀ ਜਿਸ ਤਰ੍ਹਾਂ ਵੀ ਕੋਈ ਚੀਜ਼ ਸਾਹਮਣੇ ਆਏਗੀ ਵੀ ਵਿਲ ਅਪਡੇਟ ਅਕੋਰਡਿੰਗਲੀ ਸਰ ਇਹਨੇ ਦੇਖ ਕੇ ਸਿੱਧਾ ਪੁਲਿਸ ਤੇ ਫਾਇਰਿੰਗ ਕੀਤੀ ਕਿਉਂਕਿ ਦਰਤ ਤੇ ਵੀ ਗੋਲੀ ਵੱਜੀ ਹੈ ਜੀ ਅੰਨੇ ਬਾ ਤਬਰ ਤੋਂ ਤਾਂ ਇਹੀ ਹੁੰਦਾ ਕਿ ਜਿੱਦਰ ਉਹਨੂੰ ਐਨ ਲੱਗਦਾ ਮੈਂ ਭੱਜ ਲਾਵਾਂ ਕਿਸੇ ਤਰੀਕੇ ਨਾਲ ਸੋ ਅਨਪਰੋਵਕਡ ਫਾਇਰਿੰਗ ਹੈ ਪੁਲਿਸ ਬੜੇ ਰੈਸਟ੍ਰੇਂਟ ਅੰਡਰ ਦੀ ਲਾਅ ਰਹਿ ਕੇ ਹੀ ਅਸੀਂ ਕਰਦੇ ਹੈਗੇ ਆ ਇਸ ਕਰਕੇ ਹੀ ਹਾਸ ਬੀ ਇੰਜਰਡ ਇਨ ਦਾ ਸ਼ੂਟ ਆਊਟ ਤੇ ਹੀ ਹਾਸ ਬੀਨ ਓਵਰ ਪਾਵਰਡ ਐਂਡ ਹੀ ਇਸ ਬੀਇੰਗ ਸ਼ਿਫਟਡ ਟੂ ਦੀ ਫਾਰ ਦੀ ਮੈਡੀਕਲ ਟ੍ਰੀਟਮੈਂਟ ਤੇ ਸਰ ਕਿੰਨੇ ਰਾਉਂਡ ਦੇ ਬਲੋ ਹਲੇ ਤਾਂ ਜੋ ਹਲੇ ਨਿਕੜਾਈ ਨੂੰ ਦਿਖ ਰਿਹਾ ਦੋ ਹੀ ਦਿਖ ਰਿਹਾ ਬਾਕੀ ਫਰੈਂਸਿਕ ਟੀਮ ਇਜ਼ ਔਨ ਦੀ ਸੀਨ ਤੁਸੀਂ ਜਿਵੇਂ ਦੇਖ ਰਹੇ ਹੋ ਸਾਰਾ ਗਹਿਨ ਸੀਨ ਆਫ ਕਰਾਈਮ ਦਾ ਜਾਂਚ ਹੋਊਗੀ ਫਿਰ ਜਿਸ ਤਰ੍ਹਾਂ ਕੋਈ ਆਏਗਾ ਵੀਲ ਅਪਡੇਟ ਹੋਊਗਾ ਕਿ ਕਿੱਥੋਂ ਦਾ ਰਹਿਣ ਵਾਲਾ ਜੀ ਬੇਸਿਕਲੀ ਡਿਸਟ੍ਰਿਕਟ ਪਟਿਆਲੇ ਦਾ ਰਹਿਣ ਵਾਲਾ ਹੈਗਾ ਤੇ ਇੱਥੇ ਫੇਰ ਵੱਡੀ ਵਾਰਦਾਤ ਕਰਨ ਜਾ ਰਹੇ ਅੱਜ ਵੀ ਫੇਰ ਮਤਲਬ ਆਪਣੇ ਉਹ ਜਿਹੜੇ ਫੋਰਨਰਾਂ ਦੇ ਹੈਂਡਲਰ ਆ ਹੋਰ ਪਹਿਲਾਂ ਤਾਂ ਇੱਕ ਮੋਡਿਊਲ ਸੀ ਜਿਹੜਾ ਅਸੀਂ ਮੋਡਿਊਲ ਬਸਟ ਕਰ ਲਿਆ ਸੀ ਜਿਹੜੇ ਦੇ ਵਿੱਚ ਇੱਕ ਕੱਲ ਜਿਹੜਾ ਪੁਲਿਸ ਐਕਸ਼ਨ ਹੋਇਆ ਉਹਦੇ ਵਿੱਚ ਖਿਲਚੀਆਂ ਮਰਡਰ ਕੇਸ ਦੇ ਦੋਨੋਂ ਮੁਜਰਮ ਜਿਹੜੇ ਹੈਗੇ ਆ ਇੱਕ ਗ੍ਰਫਤਾਰ ਹੋ ਗਿਆ ਸੀ ਤੇ ਇੱਕ ਪੁਲਿਸ ਐਕਸ਼ਨ ਚ ਨਿਊਟਰਲਾਈਜ਼ ਹੋ ਗਿਆ ਸੀ ਅੱਜ ਇਹ ਉਹਨਾਂ ਦੇ ਆਪਣੇ ਫੋਰਨ ਜਿਹੜੇ ਹੈਂਡਲ ਸੀ ਉਹਨਾਂ ਦੇ ਇਸ਼ਾਰਿਆਂ ਤੇ ਆਪਣੇ ਕਿਸੇ ਹੋਰ ਮੋਡਿਊਲ ਨਾਲ ਹੋਰ ਵਾਰਦਾਤ ਨੂੰ ਅੰਜਾਮ ਦੇਣ ਲਈ ਇਸ ਇਲਾਕੇ ਵਿੱਚ ਆਏ ਹੋਇਆ ਸੀਗਾ ਸੋ ਕਾਰਡੀਗਲੀ ਅਸੀਂ ਹਿਊਮਨ ਇੰਟ ਤੇ ਟੈਕਨੀਕਲ ਇੰਟੈਲੀਜੈਂਸ ਦੇ ਨੂੰ ਕੜੀਆਂ ਨਾਲ ਕੜੀ ਜੋੜਦੇ ਹੋਏ ਵੀ ਹੈਵ ਲੋਕੇਟਡ ਹਿਮ ਐਂਡ ਉਸਨੇ ਫਿਰ ਜਿਹੜੀ ਜਿਹੜਾ ਕਟਨਾ ਕਰਮ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਉਸ ਤਰ੍ਹਾਂ ਹੋਇਆ ਜੀ ਸ਼ੁਕਰੀਆ ਸਰ